ਹਾਂਜੀ, ਕਿੱਦਾਂ ਜੀ ਪਿਆਰੇ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਦੇਖੋ ਆਹ ਵੀਡੀਓ ਤੇ ਫਿਰ ਦਿੰਨੇ ਇਹਨਾਂ ਨੂੰ ਕਾਲਾ ਕਾਲਾ ਲੂਣ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ please subscribe my channel and then video ਨੂੰ ਲਾਈਕ ਤਾਂ ਸ਼ੇਅਰ ਜ਼ਰੂਰ ਕਰ ਦਿਓ।
शुरू करते हैं बिना किसी बक, तो शुरू करते हैं बिना किसी बक, तो शुरू करते हैं बिना किसी बक, तो शुरू करते हैं बिना किसी बक। ए, पकड़ लिया सालो, पकड़।
ਮੰਮੀ, ਮੇਰਾ ਵਿਆਹ ਕਰ ਦੇ।
ਕਿਹਦੇ ਨਾਲ ਪੁੱਤ?
ਆ ਜਿਹੜਾ ਮੁੰਡਾ ਸਾਹਮਣੇ ਬੈਠਾ।
ਇਹ ਤਾਂ ਨਿਕੰਮਾ ਵਾ।
ਚੱਲ ਨਿਕੰਮੇ ਨਾਲ ਹੀ ਕਰ ਦੇ ਮੰਮੀ ਮੇਰਾ ਵਿਆਹ।
ਹਾਏ ਓ ਮੇਰੇ ਰੱਬਾ, ਕਿੰਨੀ ਅੱਗ ਲੱਗੀ ਇਹਨੂੰ ਵਿਆਹ ਦੀ। ਆ ਫੜਾਈਂ ਯਾਰ ਮੇਰੀ ਜੁੱਤੀ ਮਾੜੀ ਜਿਹੀ, ਕਰਾਵਾਂ ਇਹਦਾ ਵਿਆਹ 1 ਮਿੰਟ ਵਿੱਚ। ਉਹ ਜਿੱਦਾਂ ਦੇ ਤੇਰੇ ਲੱਛਣ ਆ, ਤੇਰਾ ਵਿਆਹ ਕਿਸੇ ਨਿਕੰਮੇ ਨਾਲ ਹੀ ਹੋਣਾ ਆ। ਸਾਲਾ ਪਾਗਲਾਂ ਦਾ ਟੱਬਰ। ਉਹ ਬੀਬਾ, ਤੂੰ ਇਹੋ ਜਿਹਾ ਮੁੰਡਾ ਲੱਭ ਜਿੱਦਾਂ ਦਾ ਉਹ ਫੋਟੋ 'ਚ ਹੈ ਪਿੱਛੇ, ਤੇਰੇ ਪਿਓ ਵਰਗਾ, ਜਿਹੜਾ ਤੈਨੂੰ ਵੀ ਸੜਕਾਂ ਤੇ ਨਚਾਈ ਜਾਵੇ ਤੇਰੀ ਮਾਂ ਵਾਂਗੂ। ਉਹ ਯਾਰ ਸਾਲਾ ਕਦੇ ਕਦੇ ਇਹਨਾਂ ਤੇ ਤਰਸ ਵੀ ਆ ਜਾਂਦਾ ਆ, ਪਰ ਕੀ ਕਰੀਏ, ਬੋਲਿਆ ਜਾਂਦਾ ਪੁੱਠਾ ਸਿੱਧਾ, ਕਿਉਂਕਿ ਇਹ ਕੰਮ ਹੀ ਇਦਾਂ ਦੇ ਕਰਦੇ ਆ। ਚੱਲ ਕੁੜੀਏ, ਟੈਨਸ਼ਨ ਨਾ ਲੈ, ਤੇਰੇ ਕਰਦੇ ਆ ਅੱਬਾਸੀ ਸਾਹਿਬ ਨਾਲ ਵਿਆਹ ਦੀ ਗੱਲ। ਅੱਬਾਸੀ ਸਾਹਿਬ, ਆ ਕੁੜੀ ਹੈਗੀ ਮੈਂਟਲ, ਵੈਸੇ ਤਾਂ ਸਾਰਾ ਪਰਿਵਾਰ ਹੀ ਮੈਂਟਲ ਹੈ, ਪਰ ਕੁੜੀ ਜ਼ਿਆਦਾ ਆ ਥੋੜ੍ਹੀ ਜਿਹੀ। ਵਿਆਹ ਕਰੋਗੇ ਇਹਦੇ ਨਾਲ?
ਖਸਮਾਂ ਨੂੰ ਖਾਵੇ। ਅਸੀਂ ਪੱਕਾ ਰਿਸ਼ਤਾ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਘਰ ਵਸਾਇਆ ਜਾਵੇ।
ਵਾਹਿਗੁਰੂ ਜਪ ਜਿੱਤ ਜਾਈਏ ਮੰਜ਼ਲਾਂ, ਬਿੱਲੋ ਅਸੀਂ ਨੀ ਉਹ ਡੇਰਿਆਂ 'ਚ ਚੌਂਕੀ ਭਰਦੇ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਉਹ ਰੁਕ ਜਾ, ਰੁਕ ਜਾ, ਰੁਕ ਜਾ ਸਾਲਿਆ, ਇਦਾਂ ਨਹੀਂ ਡਾਂਸ ਕਰੀਦਾ। ਜੇ ਇਸ ਹਿਸਾਬ ਨਾਲ ਤੂੰ ਡਾਂਸ ਕਰਨ ਡਿਆ, ਮੈਨੂੰ ਲੱਗਦਾ ਕੈਮਰਾਮੈਨ ਦਾ ਡੇਲਾ ਕੱਢੂੰਗਾ। ਕੰਜਰਾ, ਮਿੱਠਾ ਘੱਟ ਖਾ ਲੈਣਾ ਈ, ਰਾਤੀਂ ਚਲੂਣੇ ਲੜਨ ਡਏ ਆ। ਸਾਲਾ ਕਿੱਦਾਂ ਨੱਚਣ ਡਿਆ ਆ, ਜਿੱਦਾਂ ਪੈਟਰੋਲ ਦਾ ਕਿਸੇ ਨੇ ਫੰਬਾ ਲਾਤਾ ਹੁੰਦਾ ਪਿੱਛੇ। ਇਦਾਂ ਦਿਆਂ ਦੇ ਮੇਰਾ ਦਿਲ ਕਰਦਾ ਹੁੰਦਾ ਸੁਪਨੇ 'ਚ ਜਾ ਕੇ ਚਪੇੜਾਂ ਮਾਰਾਂ। ਉਹ ਕੰਜਰਾ, ਬਹਿ ਜਾ ਟਿਕ ਕੇ, ਹੋਰ ਨਾ ਦੰਦਲ ਪਵਾ ਲਈਂ। ਮੈਂ ਕਰਦਾ ਡਾਕਟਰ ਨਾਲ ਗੱਲ ਕਿ ਇਹਨੂੰ ਜੁੱਤੀ ਸੁੰਘਾਉਣੀ ਹੈ ਜਾਂ ਇਹਨੂੰ ਝਟਕੇ ਲਵਾਉਣੇ ਆ। ਉਹ ਸਾਲਿਆ ਬਹਿ ਜਾ, ਵੱਡਿਆ ਰਾਮਦੇਵ ਦਿਆ ਚੇਲਿਆ, ਕੰਧ 'ਚ ਮਾਰ ਕੇ ਬਾਂਹ ਨਾ ਤੁੜਾ ਲਈਂ, ਹੈਗਾ ਵੀ ਕਾਂਗੜੀ ਜਿਹਾ ਆ ਤੂੰ। ਉਹ ਸਾਲਿਓ, ਕੋਈ ਚੱਜ ਦਾ ਕੰਮ ਕਰ ਲੋ।
ਦਿਲਾਂ ਵਾਲੇ ਜਿੰਦਰੇ ਦੀ ਚਾਬੀ ਲੱਭ ਗਈ, ਦੇਖੋ ਦੇਖੋ ਆਰਜ਼ੂ ਗੁਲਾਬੀ ਲੱਭ ਗਈ।
ਆ ਜਾ, ਆ ਜਾ, ਤੇਰਾ ਟੈਲੈਂਟ ਨਾ ਪਿੱਛੇ ਲੁਕਿਆ ਰਹਿ ਜਾਵੇ ਜ਼ਾਲਮਾ। ਵੇ ਇੰਨਾ ਚਿਰ ਕਿੱਥੇ ਲੁਕਿਆ ਫਿਰਦਾ ਸੀ ਤੂੰ?
ਡੱਬੀਆਂ 'ਚ ਬੰਦ ਕੀਤੀ ਮਹਿਕ ਬੋਲਦੀ, ਖਾਹਿਸ਼ਾਂ ਦੀ ਚਿੜੀ ਚਹਿਕ ਚਹਿਕ ਬੋਲਦੀ।
ਯਾਰ ਹੁਣ ਮੈਨੂੰ ਇਹ ਵੀ ਬੱਲੂ ਰਾਮ ਟੈਂਪੂ ਵਾਂਗੂ ਕਰੋਨਾ ਦਾ ਸ਼ਿਕਾਰ ਹੋਇਆ ਲੱਗਦਾ।
ਵੇ ਪਿੰਕ ਪਿੰਕ ਅੱਡੀਆਂ ਨੂੰ ਝਾਂਜਰਾਂ ਦੀ ਲੋੜ।
ਉਹ ਮੇਰੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ, ਆਹ ਪੰਜਾਬ ਦਾ ਹਵਾ ਪਾਣੀ ਚੈੱਕ ਕਰੋ, ਆਹ ਕਿਹੜਾ ਵਾਇਰਸ ਆ ਗਿਆ, ਟੈਂਪੂ ਵਾਇਰਸ। ਆ ਇਹਦੇ ਕਿਸੇ ਭਰਾ ਵਿਦਵਾਨ ਨੇ ਇਹਦੀ ਵੀਡੀਓ ਦੇ ਉੱਤੇ ਕਮੈਂਟ ਕੀਤਾ ਵੀ ਇਸ ਨੂੰ ਗਲਤ ਨਾ ਬੋਲੋ, ਭਰਾ ਮੇਰਾ ਨੱਚਦਾ ਹੀ ਹੈ, ਕੋਈ ਗੰਦ ਤੇ ਨਹੀਂ ਪਾਉਂਦਾ। ਮੈਂ ਉਸ ਭਰਾ ਵਿਦਵਾਨ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਭੰਗੜਾ ਪਾਉਣਾ ਪਾਵੇ, ਪਰ ਆਹ ਕੀ ਨੋਰਾ ਫਤਿਹ ਵਾਂਗੂ ਲੱਤਾਂ ਹੀ ਹਿਲਾਈ ਜਾਂਦਾ। ਉਹ ਨਾਲੇ ਹਾਂ ਕੋਈ ਕੰਜਰਖਾਨਾ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ? ਉਹ ਕੋਈ ਚੱਜ ਦਾ ਕੰਮ ਕਰ ਲੋ, ਕਿਉਂ ਬਦਨਾਮ ਕਰੀ ਜਾਂਦੇ ਸਿੱਖੀ ਨੂੰ? ਉਹ ਨਾਲੇ ਅੰਕਲ, ਤੂੰ ਜੇ ਆਹੀ ਕੰਮ ਕਰਦਾ ਰਿਹਾ ਨਾ, ਉਹ ਫੋਟੋ ਦੇ ਵਿੱਚ ਨਿਆਣੇ ਦੇਖ ਲੈ, ਉਹਨਾਂ ਨੇ ਵੀ ਬਣ ਜਾਣਾ ਆ ਸ਼ੀਲਾ ਕੀ ਜਵਾਨੀ। ਉਹਨਾਂ ਨੇ ਕਹਿਣਾ ਆ ਸਾਡਾ ਬਾਪੂ ਮੁੰਨੀ ਬਣਿਆ ਫਿਰਦਾ ਆ, ਤੇ ਜੇ ਅਸੀਂ ਸ਼ੀਲਾ ਬਣ ਗਏ ਤਾਂ ਫੇਰ ਕੀ ਹੋ ਚੱਲਿਆ ਆ? ਉਹ ਸ਼ਰਮ ਕਰ ਲੋ, ਕੋਈ ਚੱਜ ਦਾ ਕੰਮ ਕਰ ਲੋ। ਕਿਹੜੀ ਉਮਰ ਦੇ ਵਿੱਚ ਤੂੰ ਟੈਂਪੂ ਬਣਨ ਨੂੰ ਫਿਰਦਾ ਆ, ਜਿਹੜਾ ਤੇਰਾ ਜਵਾਨੀ 'ਚ ਨਹੀਂ ਪੂਰਾ ਹੋਇਆ?
ਕਹਤੇ ਉਹ ਵਧਾਈਆਂ ਜੀ, ਯਾਰ ਸਾਡਾ ਟੱਟੀ ਕਰਕੇ ਆਇਆ।
ਸਾਲੇ ਹਾਰ ਇਦਾਂ ਪਾਉਂਦੇ ਆ ਜਿੱਦਾਂ ਇਹ ਗੋਲਡ ਮੈਡਲ ਜਿੱਤ ਕੇ ਆਈ ਹੁੰਦੀ ਐ। ਉਹ ਕਿਰਲੇ ਦੇ ਮੂੰਹ ਵਾਲੀਏ, ਕੁਛ ਕਰਕੇ ਵੀ ਆਈ ਐ ਕਿ ਇਦਾਂ ਹੀ ਆ ਗਈ ਐ? ਉਹ ਮੈਨੂੰ ਲੱਗਦਾ ਇਹਨੂੰ ਕਬਜ਼ ਹੋਈ ਸੀ, ਜਿਹੜੀ 15 ਦਿਨਾਂ ਬਾਅਦ ਕਬਜ਼ ਟੁੱਟੀ ਐ, ਤੇ ਤਾਂ ਕਰਕੇ ਹਾਰ ਪਾਉਂਦੇ ਆ ਵੀ ਕੁਛ ਕਰਕੇ ਆਈ ਐ। ਯਾਰ ਮੈਂ ਤਾਂ ਆਹ ਕੁੜੀ ਤੇ ਹੈਰਾਨ ਐ, ਕਿੱਦਾਂ ਦੇ ਟੱਟੀ ਜੇ ਕੰਮ ਕਰੀ ਜਾਂਦੀ ਐ ਚਾਰ ਕੁ ਲਾਈਕਾਂ ਵਾਸਤੇ, ਟੱਟੀ ਜੇ ਮੂੰਹ ਵਾਲੀਏ।
ਵਿੱਚ ਨੈਸ਼ਨਲ ਬਾਡੀ ਬਿਲਡਰ ਇਹ ਆ ਬਸੰਤ ਸਿੰਘ, ਰਾਣੇ ਪੰਜ ਦਾ ਪੁੱਤ। ਸਰੀਰ ਵਧੀਆ ਲੱਗਦਾ ਤੇ ਇੱਕ ਵਾਰੀ ਤਾੜੀ ਮਾਰ ਦਿਓ। ਸਰੀਰ ਵੇਖ ਕੇ ਪਤਾ ਲੱਗ ਜਾਂਦਾ ਬੰਦਾ ਸੂਟਾ ਲਾਉਂਦਾ ਜਾਂ।
ਭਰਾਵਾ, ਦਿਸਣ ਦਿਆ ਆ ਤੇਰਾ ਸਰੀਰ, ਆ ਡੋਲੇ ਤੇ ਪੱਟ ਸੇਮ ਸੇਮ ਹੀ ਐ। ਯਾਰ ਮੈਂ ਤਾਂ ਜਨਾਨੀ ਤੇ ਹੈਰਾਨ ਆ, ਰੋਜ਼ ਹੀ ਇਹਨੂੰ ਨੰਗਾ ਕਰਕੇ ਖੜਾ ਕਰ ਦੂ ਵੀਡੀਓ ਬਣਾਉਣ ਵਾਸਤੇ। ਉਹ ਤੂੰ ਉਦਾਂ ਮਾਰਨਾ ਹੈ ਤੇ ਉਹ ਫਰਿੱਜ ਚਲਾ ਦੇ ਇਹਨੂੰ, ਉਹ ਪਿੱਛੇ ਫਰਿੱਜ ਪਈ ਐ। ਹਾਂ ਕੰਮ ਨਾ ਰੋਕੀਂ ਜਿਹੜਾ ਤੂੰ ਕਰਨ ਦਿਆ ਆ, ਜਦੋਂ ਤੱਕ ਤੇਰੇ ਛਾਤੀ 'ਚ ਮੁੱਕੇ ਨਹੀਂ ਪੈਂਦੇ।
ऐसा मत करो मेरी जान।
ਉਹ ਭਰਾਵਾ, ਭਾਰ ਬੰਨ੍ਹ ਲੈ ਆਪਣੇ ਸਰੀਰ ਤੇ, ਹੋਰ ਨਾ ਕਿਤੇ ਕਾਂ ਚੱਕ ਕੇ ਲੈ ਜੇ ਤੈਨੂੰ।
ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆ ਵੇ ਭਾਗਾਂ ਵਾਲਾ ਤੂੰ ਮੁੰਡਿਆ।
ਉਹ ਯਾਰ ਇਹਨਾਂ ਨੂੰ ਦੇਖ ਕੇ ਇਦਾਂ ਲੱਗਣ ਦਿਆ ਜਿੱਦਾਂ ਕਿਰਲੀਆਂ ਆਟੇ 'ਚੋਂ ਨਿਕਲ ਕੇ ਆਈਆਂ ਹੁੰਦੀਆਂ। ਉਹ ਬੀਬੀ, ਉਹ ਮੇਕਅਪ ਕੀਤਾ ਆ ਕਿ ਕਲੀ ਕੀਤੀ ਆ? ਉਹ ਜਿਹਨੇ ਮੇਕਅਪ ਕੀਤਾ ਉਹਨੇ ਵੀ ਫਾਹਾ ਹੀ ਵੱਢਿਆ ਆ। ਉਹ ਜਿਸ ਹਿਸਾਬ ਨਾਲ ਤੁਹਾਡਾ ਮੇਕਅਪ ਕੀਤਾ ਆ ਨਾ, ਤੁਹਾਡੇ ਤਿੰਨਾਂ 'ਚੋਂ ਜਿਹਨੇ ਵੀ ਸ਼ੀਸ਼ਾ ਦੇਖਿਆ, ਜਾਂ ਤਾਂ ਉਹ ਚੀਕ ਮਾਰੂਗੀ ਜਾਂ ਉਹਨੂੰ ਦੰਦਲ ਪਊਗੀ। ਮੈਨੂੰ ਲੱਗਦਾ ਸਾਲਾ ਜਿਸ ਹਿਸਾਬ ਦਾ ਮੇਕਅਪ ਕੀਤਾ ਇਹਨਾਂ ਦੇ ਬਰਾਤੀਏ ਵੀ ਡਰਾਤੇ ਹੋਣੇ ਆ। ਸੋਚਣ ਵਾਲੀ ਗੱਲ ਆ ਯਾਰ, ਸੋਚ ਕੇ ਦੇਖੋ, ਜੇ ਕਿਤੇ ਵਿਆਹ ਦੇ ਵਿੱਚ ਲਾਈਟ ਚੱਲ ਜੇ ਤਾਂ ਕੀ ਬਣੂਗਾ?
सॉरी सॉरी, गलती हो गई।
ਦਿਲ ਅੰਬਰਾਂ 'ਚ ਉੱਡੇ ਜਿਵੇਂ ਪੰਛੀ ਵੇ, ਵੇ ਮੈਂ ਕਿੰਨਾ ਕੁਛ ਸੋਚੀ ਫਿਰਾਂ ਮਨ 'ਚ ਵੇ। ਵੇ ਤੂੰ ਪਿੰਡ ਉੱਤੇ ਕਰੀ ਸਿੱਧੂ ਮੂਸੇ ਵਾਲਿਆ ਵੇ।
ਉਹ ਦੋਸਤੋ, ਸੋਚਣ ਵਾਲੀ ਗੱਲ ਆ, ਐਵਰੀ ਟਾਈਮ ਇੰਸਟਾਗ੍ਰਾਮ ਖੋਲ੍ਹੋ, ਆ ਟੈਂਪੂ ਜੇ ਮੂਹਰੇ ਆ ਜਾਂਦੇ ਮੁਜਰਾ ਕਰਨ। ਉਹ ਪੁਰਾਣੇ ਟੈਂਪੂ ਬੰਦ ਹੋ ਗਏ ਜਿੱਥੇ ਸਵਾਰੀਆਂ ਬਹਿੰਦੀਆਂ ਹੁੰਦੀਆਂ ਸੀ, ਆ ਹੁਣ ਨਵੇਂ ਟੈਂਪੂ ਆ ਗਏ, ਇਹਨਾਂ ਤੇ ਛੜੇ ਸਵਾਰੀਆਂ ਕਰਦੇ ਆ। ਯਾਰ ਇਹਨਾਂ ਵੱਲ ਦੇਖ ਕੇ ਨਾ ਡਰ ਜਿਹਾ ਲੱਗਣ ਲੱਗ ਪਿਆ, ਕਿਤੇ ਲੋਕੀ ਮੁੰਡਿਆਂ ਨੂੰ ਵੀ ਨਾ ਕੁੱਖਾਂ 'ਚ ਮਾਰਨ ਲੱਗ ਪੈਣ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਇਦਾਂ ਦੀ ਕੋਈ ਮਸ਼ੀਨ ਬਣਾ ਦੇਣਗੇ ਸਾਇੰਟਿਸਟ, ਜਿਹਦੇ ਵਿੱਚ ਪਤਾ ਲੱਗ ਸਕਦਾ ਵੀ ਇਹ ਮੁੰਡਾ ਅੱਗੇ ਜਾ ਕੇ ਨਾਰਮਲ ਨਿਕਲੂਗਾ ਜਾਂ ਟੈਂਪੂ ਨਿਕਲੂਗਾ। ਯਾਰ ਮਜ਼ਾਕ ਦੇ ਨਾਲ ਮਜ਼ਾਕ ਰਿਹਾ, ਪਰ ਪੰਜਾਬ ਦਾ ਕੀ ਬਣੂਗਾ? ਸਾਲਿਓ, ਕੋਈ ਕੁੱਤਾ ਕੰਮ ਨਾ ਛੱਡਿਓ। ਪਹਿਲਾਂ ਪੰਜਾਬ ਦੇ ਵਿੱਚ ਪਾਣੀ ਦਾ ਹੜ੍ਹ ਆਉਂਦਾ ਹੁੰਦਾ ਸੀ, ਹੁਣ ਸਾਲਾ ਇਹਨਾਂ ਦਾ ਆਇਆ ਪਿਆ।
ਬਾਈ ਜੀ, ਗਲਤ ਕਮੈਂਟ ਨਾ ਕਰਿਆ ਕਰੋ, ਮੈਂ ਬਾਂਹ ਪਾ ਦੂੰਗਾ, ਮੁੜ ਕੇ 302 ਹੀ ਲੱਗੂਗੀ। ਮਾਲਵੇ ਵਾਲੇ ਹੁੰਨੇ ਅਸੀਂ, ਕਚਹਿਰੀਆਂ 'ਚ ਹੀ ਨਿਬੜਾਂਗੇ 302 ਨਾਲ।
ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂ।
ਉਹ ਯਾਰੋ, ਇੱਕ ਗੱਲ ਦੱਸਿਓ ਵੀ ਬਾਂਹ ਪਾਉਣ ਦੇ ਨਾਲ 302 ਹੋ ਜਾਂਦੀ ਹੈ? ਉਹ ਯਾਰ, ਇਹਦੇ ਵੱਲ ਦੇਖ ਕੇ ਮੈਨੂੰ ਉਦਾਂ ਹੀ ਹਾਸਾ ਆਈ ਜਾਂਦੀ ਵੀ ਪੰਜਾਬ ਦੇ ਵਿੱਚ ਐਦਾਂ ਦੀਆਂ ਵੀ ਜਿੰਸਾਂ ਹੈਗੀਆਂ ਆ। ਸਭ ਤੋਂ ਪਹਿਲਾਂ ਤੂੰ ਜਾ ਕਿਸੇ ਚੰਗੇ ਡਾਕਟਰ ਕੋਲ, ਉੱਥੇ ਜਾ ਕੇ ਗਲੂਕੋਜ਼ ਲਵਾ। ਮੈਨੂੰ ਲੱਗਦਾ ਤੇਰੇ ਦਿਮਾਗ ਨੂੰ ਕਮਜ਼ੋਰੀ ਚੜ੍ਹ ਗਈ। ਉਹ ਦੋਸਤੋ, ਇਹ ਲੋਕਾਂ ਦੇ ਪੰਪ 'ਚ ਆਣ ਕੇ ਨਾ ਭਕਾਈ ਮਾਰੀ ਜਾਂਦਾ, ਪਰ ਮੈਂ ਇਹਦੇ ਵਰਗੇ ਬੰਦੇ ਦੀ ਸੱਚਾਈ ਦੱਸ ਦੇਣਾ ਆ। ਇਹਦੇ ਵਰਗਾ ਬੰਦਾ ਪੱਦ ਮਾਰਨ ਲੱਗਾ ਵੀ ਨਾ ਕੰਧ ਨੂੰ ਹੱਥ ਪਾ ਲੈਂਦਾ ਵੀ ਕਿਤੇ ਜ਼ੋਰ ਲੱਗ ਗਿਆ, ਹੋਰ ਨਾ ਕਿਤੇ ਦੰਦਲ ਪੈ ਜਾਵੇ।
ਖਿੱਚਤੀ ਲਕੀਰ, ਤੈਨੂੰ ਅੱਜ ਤੋਂ ਬੁਲਾਉਣਾ ਨਹੀਂ। ਮਿੱਤਰਾਂ ਨੇ ਕੱਲ੍ਹ ਤੋਂ ਮੁਹੱਲੇ ਤੇਰੇ ਆਉਣਾ ਨੀ। ਤੂੰ ਵੀ ਸਾਡਾ ਦਿਲ ਵਿੱਚੋਂ ਕੱਢ ਦੇ ਖਿਆਲ ਨੀ। ਤੇਰੀ ਮੇਰੀ ਟੁੱਟੀ, ਤੇਰੀ ਮੇਰੀ ਟੁੱਟੀ ਹੁਣ ਸਤਿ ਸ੍ਰੀ ਅਕਾਲ ਨੀ, ਤੇਰੀ ਮੇਰੀ ਟੁੱਟੀ। ਲਾਈਕ ਸ਼ੇਅਰ ਕਰ ਦਿਆ ਕਰੋ ਯਾਰ।
ਆ ਮੈਂ ਜਦੋਂ ਵੀਡੀਓ ਦੇਖਣ ਲੱਗਾ ਨਾ, ਤਾਂ ਮੈਂ ਸੋਚਿਆ ਵੀ ਇਹ ਕੋਈ ਕਿਸਾਨਾਂ ਦੇ ਹੱਕ ਵਿੱਚ ਖੜੂਗਾ, ਕਿਸਾਨਾਂ ਦੀ ਕੋਈ ਗੱਲ ਕਰੂਗਾ। ਇਹ ਪਤੰਦਰ ਨੇ ਹੋਰ ਹੀ ਨੈਟਵਰਕ ਫੜ ਲਿਆ। ਕਹਿੰਦਾ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ। ਉਹ ਬਾਬਾ, ਅਸੀਂ ਤਾਂ ਵੀਡੀਓ ਸ਼ੇਅਰ ਕਰ ਦਾਂਗੇ, ਪਰ ਜੇ ਤੇਰੀ ਵੀਡੀਓ ਘਰਦਿਆਂ ਨੇ ਦੇਖ ਲਈ ਨਾ, ਤਾਂ ਉਹਨਾਂ ਨੇ ਤੈਨੂੰ ਸਤਿ ਸ੍ਰੀ ਅਕਾਲ ਬੁਲਾ ਦੇਣੀ ਹੈ। ਸਾਲੀ ਮੈਨੂੰ ਸਮਝ ਨਹੀਂ ਆਉਂਦੀ, ਲੋਕਾਂ ਦੇ ਜਵਾਕ ਵਿਗੜਦੇ ਆ, ਇੱਥੇ ਕਿਸੇ ਦਾ ਦਾਦਾ ਹੀ ਵਿਗੜ ਗਿਆ।
ਮਿੱਤਰਾਂ ਨੇ ਕੱਲ੍ਹ ਤੋਂ ਮੁਹੱਲੇ ਤੇਰੇ ਆਉਣਾ ਨੀ।
ਉਹ ਬਾਬਾ, ਗੋਡੇ ਤੇਰੇ ਭਾਵੇਂ ਚੱਲਦੇ ਨਾ ਹੋਣ, ਤੁਰਿਆ ਤੇਰੇ ਕੋਲ ਭਾਵੇਂ ਜਾਂਦਾ ਨਾ ਹੋਵੇ, ਤੇ ਫੀਲਿੰਗਾਂ ਪੂਰੀਆਂ ਚੱਕੀ ਫਿਰਦਾ ਆ। ਕਿਵੇਂ ਲਿਖਣ ਡਿਆ ਆ ਲਵ ਲੈਟਰ ਵੀਡੀਓ ਰਾਹੀਂ। ਉਹ ਬਾਬਾ, ਘਰਦਿਆਂ ਨੇ ਕਿਹਾ ਸੀ ਚੱਕੀ ਤੋਂ ਆਟਾ ਚੱਕ ਲਿਆ, ਤੇ ਤੂੰ ਇੱਥੇ ਮੂੰਹ ਕਾਲਾ ਕਰੀ ਜਾਂਦਾ ਆ। ਬਾਬਾ, ਮੈਂ ਤੇ ਸਿਰਫ ਤੈਨੂੰ ਇੱਕ ਗੱਲ ਹੀ ਕਹੂੰਗਾ ਵੀ ਤੇਰੀ ਅਜੇ ਉਮਰ ਕੀ ਆ ਆਹ ਕੰਮ ਕਰਨ ਦੀ? ਹਜੇ ਤੂੰ ਪਿਆਰ ਪਿਊਰ ਦੇ ਚੱਕਰ 'ਚ ਨਾ ਪੈ, ਹਜੇ ਤੂੰ ਪੜ੍ਹਾਈ ਪੜੂਈ ਕਰ ਲੈ।
ਅੱਖ ਮੇਰੀ ਖੁੱਲਦੀ ਨਹੀਂ ਜਿੰਨਾ ਚਿਰ ਬੁੱਲ੍ਹਾਂ ਥੱਲੇ ਧਰਦਾ ਨਹੀਂ। ਰੋਟੀ ਬਿਨਾਂ ਮੇਰਾ ਸਰ ਜਾਂਦਾ, ਗੋਲੀ ਤੋਂ ਬਿਨਾਂ ਮੇਰਾ ਸਰਦਾ ਨਹੀਂ।
ਨਹੀਂ ਛੱਡਦੇ ਤੂੰ ਪਾ ਪਾ ਕੇ ਕਸਮਾਂ ਨਾ ਅਮਲੀ ਮਰਾਂ ਦੀ ਜੱਟੀਏ।
ਯਾਰ, ਹੁਣ ਇਹਨੂੰ ਮੈਂ ਕੀ ਕਵਾਂ ਯਾਰ, ਮੇਰਾ ਦਿਲ ਨਹੀਂ ਕਰਦਾ ਇਹਨੂੰ ਕੁਝ ਕਹਿਣ ਨੂੰ। ਨਿਆਣੀ ਜਿਹੀ ਹੈਗੀ ਆ, ਵੱਧ ਤੋਂ ਵੱਧ ਇਹ 16-17 ਸਾਲਾਂ ਦੀ ਉਮਰ ਹੋਣੀ ਹੈ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਘਰ ਦੇ ਵੀਡੀਓ ਨਹੀਂ ਦੇਖਦੇ ਇਦਾਂ ਦੀਆਂ, ਕਿੱਦਾਂ ਦੀਆਂ ਵੀਡੀਓ ਪਾਉਂਦੀਆਂ ਰਹਿੰਦੀਆਂ। ਅੱਗੇ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਫਿਰ ਟੈਂਪੂਆਂ ਦਾ ਦਰਿਆ ਤੁਰਿਆ ਫਿਰਦਾ ਆ, ਹੁਣ ਇੱਕ ਆਹ ਆ ਗਈ ਹੈ ਪੁੱਠੇ ਕੰਮ ਕਰਨ। ਇਹਦੇ ਘਰਦਿਆਂ ਨੇ ਮੈਨੂੰ ਲੱਗਦਾ ਇਹਨੂੰ ਕੁਝ ਨਹੀਂ ਕਹਿਣਾ, ਮੈਨੂੰ ਹੀ ਪਤਾ ਕਰਨਾ ਪੈਣਾ ਇਹ ਕਿੱਥੇ ਰਹਿੰਦੀ ਹੈ, ਤੇ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਮੈਨੂੰ ਭੇਜਣਾ ਪੈਣਾ ਆ ਤੇ ਛਿੱਤਰ ਮਰਾਉਣੇ ਪੈਣੇ ਇਹਦੇ।
2 ਮਿੰਟ ਦਿਲ ਜਿਹਾ ਰੱਖਣ ਨੂੰ ਗੱਲ ਕਰ ਲਿਆ ਕਰ, ਊਂ ਤਾਂ ਸਾਨੂੰ ਪਤਾ ਸੀ ਤੇਰੇ ਪਸੰਦ ਹੀ ਨਹੀਂ।
ਵੇ ਗੱਲ ਕਰ ਲਿਆ ਕਰ ਜ਼ਾਲਮਾ, ਉਹ ਆਂਟੀ ਕਹਿੰਦੀ ਮੈਂ ਤੈਨੂੰ ਪਸੰਦ ਨਹੀਂ। ਉਹ ਮੈਨੂੰ ਲੱਗਦਾ ਆਂਟੀ ਤਾਂ ਨਹੀਂ ਗੱਲ ਕਰਦਾ, ਤੁਸੀਂ ਅਜੇ ਅੰਡਰ ਏਜ ਆ। ਉਹ ਨਾਲੇ ਆਂਟੀ ਕਾਹਤੋਂ ਟੈਨਸ਼ਨ ਲਈ ਜਾਨੀ ਆ, ਹਜੇ ਤੇਰੀ ਉਮਰ ਖੇਡਣ ਨੂੰ ਕੁੱਦਣ ਦੀ ਆ। ਉਹ ਨਾਲੇ ਆਂਟੀ ਤੇਰੇ ਦੁੱਧ ਵਾਲੇ ਦੰਦ ਵੀ ਨਹੀਂ ਟੁੱਟੇ ਹੈਗੇ ਹਜੇ। ਉਹ ਗੱਲ ਤਾਂ ਮੈਂ ਵੀ ਕਰ ਲੈਂਦਾ, ਪਰ ਮੈਂ ਆਲਰੇਡੀ ਵਿਆਹਿਆ ਹੋਇਆ ਆ, ਸੌਰੀ।
आप ऐसे मूछ हिला सकते हो क्या? हिला के दिखाओ तो कैसे।
ਉਹ ਆ ਨਵੀਂ ਪੀੜ੍ਹੀ ਨੇ ਪੁਰਾਣੀ ਪੀੜ੍ਹੀ ਵੀ ਵਿਗਾੜਤੀ। ਉਹ ਅੰਕਲ, ਤੁਹਾਡਾ ਵੀ ਕੋਈ ਕਸੂਰ ਨਹੀਂ। ਉਹ ਨਾਲੇ ਅੰਕਲ, ਅਸੀਂ ਮੁੱਛ ਨਹੀਂ ਹਿਲਾ ਸਕਦੇ, ਇਹ ਕੀੜਾ ਤੁਹਾਡੇ ਵਿੱਚ ਹੀ ਆ, ਤੁਸੀਂ ਹਿਲਾ ਸਕਦੇ ਆ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਬੱਚਿਆਂ ਨੂੰ ਲੋਕੀ ਕੀ ਕਹਿੰਦੇ ਹੋਣਗੇ ਵੀ ਤੁਹਾਡਾ ਪਾਪਾ ਮੂੰਹ ਨਾਲ ਪੱਦ ਮਾਰ ਲੈਂਦਾ। ਉਹ ਨਾਲੇ ਇੱਕ ਹੋਰ ਗੱਲ ਅੰਕਲ, ਮੈਂ ਮੁੱਛ ਤਾਂ ਨਹੀਂ ਹਿਲਾ ਸਕਦਾ, ਪਰ ਮੈਂ ਥੱਪੜ ਮਾਰ ਕੇ ਨਾ ਪੂਰਾ ਜਬਾੜਾ ਜ਼ਰੂਰ ਹਿਲਾ ਸਕਦਾ।
ਹੈਲੋ, ਮੈਂ ਢਿੱਲੀ ਬਹੁਤ ਹਾਂ, ਮੈਂ ਹਸਪਤਾਲ 'ਚ ਆਈ ਹੋਈ ਹਾਂ, ਮੈਂ ਬਹੁਤ ਬਿਮਾਰ ਹਾਂ। ਵੀਡੀਓ ਨਹੀਂ ਹੁਣ ਪਾ ਸਕਦੀ, ਜਦੋਂ ਠੀਕ ਹੋਵਾਂਗੀ ਉਦੋਂ ਪਾਵਾਂਗੀ। ਸਾਰੇ ਵਾਹਿਗੁਰੂ ਲਿਖੋ।
ਆਹ ਦੇਖ ਲਓ, ਕਹਿੰਦੀ ਮੈਂ ਵੀਡੀਓ ਨਹੀਂ ਪਾ ਸਕਦੀ। ਤੇ ਵੀਡੀਓ ਨਾ ਪਾ, ਅਸੀਂ ਕਿਹੜੀ ਤੇਰੀਆਂ ਵੀਡੀਓ ਉਡੀਕੀ ਜਾਂਦੀਆਂ। ਮਾੜੀਆਂ ਫਿਲਮਾਂ ਵਾਲੀ ਨੀਰੂ ਬਾਜਵਾ। ਮੈਨੂੰ ਲੱਗਦਾ ਕੰਮ ਜ਼ਿਆਦਾ ਹੀ ਵਧਿਆ ਪਿਆ ਆਂਟੀ ਦਾ। ਉਹ ਆਂਟੀ, ਜੇ ਤੂੰ ਕਹਿਨੀ ਆ ਤੇ ਪਾਠੀ ਨੂੰ ਸੱਦਾ ਦੇ ਦਈਏ। ਉਹ ਮੇਰਾ ਦਿਮਾਗ ਖਰਾਬ ਹੋਣ ਡਿਆ ਵੀਡੀਓ ਦੇਖ ਕੇ ਇਹਦੀ, ਉਹ ਕੀ ਲੱਛਣ ਕਰੀ ਜਾਂਦੀ ਐ। ਉਹ ਤੇਰੇ ਬਿਨਾ ਕੋਈ ਨਹੀਂ ਪੰਜਾਬ ਸੂਨਾ ਹੋ ਚੱਲਿਆ। ਉਹ ਅਸੀਂ ਤਾਂ ਆਪ ਬਿਮਾਰ ਹੋਏ ਪਏ ਆ ਇਦਾਂ ਦੀਆਂ ਵੀਡੀਓ ਦੇਖ ਦੇਖ ਕੇ। ਉਹ ਕੋਈ ਲੋੜ ਨਹੀਂ ਵੀਡੀਓ ਪਾਉਣ ਦੀ ਤੈਨੂੰ, ਖਬਰਦਾਰ ਜੇ ਕੋਈ ਵੀਡੀਓ ਪਾਈ।
ਖੁਸ਼ ਹੋਣੀ ਚਾਹੀਦੀ ਏ ਤੂੰ ਜੱਟੀਏ ਨੀ, ਤੇਰੇ ਨਖਰੇ ਦਾ ਮੁੱਲ ਜੱਟ ਪਾ ਦੂ। ਨੱਚਣੇ ਦੀ ਗੱਲ ਕਰ ਤੂੰ ਜੱਟੀਏ ਨੀ, ਜੱਟ ਧਰਤੀ ਤੇ ਪਿੱਤਲ ਵਿਛਾ ਦੂ।
ਉਹ ਹਟ ਜਾ ਬਾਬਾ, ਹਟ ਜਾ, ਤੂੰ ਕਿਹੜੇ ਚੱਕਰਾਂ 'ਚ ਪਿਆ ਆ? ਕਿਵੇਂ ਬੀਬੀ ਦਾ ਮੂੰਹ ਨੱਪ ਨੱਪ ਕੇ ਐਵੇਂ ਕਰ ਦਿੱਤਾ ਜਿੱਦਾਂ ਪੁਰਾਣੀ ਰੋਡਵੇਜ ਦੀ ਬੱਸ ਹੁੰਦੀ ਆ। ਉਹ ਜਿੱਦਾਂ ਦੇ ਬਾਬਾ ਤੂੰ ਲੱਛਣ ਕਰਨ ਡਿਆ, ਮੈਨੂੰ ਲੱਗਦਾ ਬੀਬੀ ਦਾ ਤੂੰ ਛੇਤੀ ਭੋਗ ਪਾ ਦੇਣਾ ਆ।
ਨੱਚਣੇ ਦੀ ਗੱਲ ਕਰ ਤੂੰ ਜੱਟੀਏ ਨੀ, ਜੱਟ ਧਰਤੀ ਤੇ ਪਿੱਤਲ ਵਿਛਾ ਦੂ।
ਪਿੱਤਲ ਨਹੀਂ, ਮੈਨੂੰ ਲੱਗਦਾ ਤੂੰ ਬੀਬੀ ਨੂੰ ਵਿਛਾਊਂਗਾ। ਉਹ ਯਾਰ, ਬਾਕੀ ਗੱਲਾਂ ਛੱਡੋ, ਮੈਨੂੰ ਇਦਾਂ ਕਿਉਂ ਲੱਗਣ ਡਿਆ ਇਹਨੇ ਚਾਰ ਪੰਜ ਰੀਲਾਂ ਤੱਕ ਬੀਬੀ ਦਾ ਭੋਗ ਪਾ ਦੇਣਾ।